ਸਤਿ ਸ਼੍ਰੀ ਅਕਾਲ ਭੈਣੋ, ਕੀ ਹਾਲ ਚਾਲ ਆ? ਅੱਜ ਮੈਂ ਲਾਈਵ ਵੀਡੀਓ ਬਣਾ ਰਹੀ ਹਾਂ ਤੁਹਾਡੇ ਵਾਸਤੇ। ਬਹੁਤ ਮੈਨੂੰ ਮੈਸੇਜ ਕਰਦੇ ਆ ਤੇ ਤੁਸੀਂ ਲਾਈਵ ਵੀਡੀਓ ਨਹੀਂ ਬਣਾਉਂਦੇ, ਹਰ ਕੋਈ ਲਾਈਵ ਵੀਡੀਓ ਬਣਾਉਂਦਾ ਹੈ। ਤਾਂ ਭੈਣੋ, ਮੈਨੂੰ ਕੈਮਰੇ ਨੂੰ ਫੇਸ ਕਰਨਾ ਬਹੁਤ ਔਖਾ ਲੱਗਦਾ ਹੈ, ਮੇਰੇ ਕੋਲ ਕੈਮਰੇ ਵੱਲ ਦੇਖਿਆ ਨਹੀਂ ਜਾਂਦਾ। ਫਿਰ ਵੀ ਮੈਂ ਇੱਕ ਸਾਈਡ ਤੋਂ ਤੁਹਾਡੇ ਵਾਸਤੇ ਕੁਝ ਸੂਟਾਂ ਦੀ ਵੀਡੀਓ ਬਣਾ ਦਿਆ ਕਰੂੰਗੀ, ਜਿਹੜੇ ਕਿ ਬਹੁਤ ਆਪਣੇ ਡਿਮਾਂਡ 'ਚ ਰਹਿੰਦੇ ਨੇ, ਜਿਨ੍ਹਾਂ ਤੇ ਮੈਸੇਜ ਜ਼ਿਆਦਾ ਆਇਆ ਹੁੰਦੇ, ਪਪੂਲਰ ਹੁੰਦੇ ਨੇ, ਤਾਂ ਉਹ ਮੈਂ ਤੁਹਾਨੂੰ ਜ਼ਰੂਰ ਦਿਖਾ ਦਿਆ ਕਰੂੰਗੀ ਇਦਾਂ ਕੁਝ ਵੀਡੀਓ ਬਣਾ ਕੇ। ਬਾਕੀ ਆਪਾਂ ਫੋਟੋਆਂ ਤੇ ਬਹੁਤ ਸੋਹਣੇ ਸੋਹਣੇ ਸੂਟ ਪਾਏ ਹੁੰਦੇ, ਉੱਥੋਂ ਤੁਸੀਂ ਸੂਟ ਸਿਲੈਕਟ ਕਰ ਲਿਆ ਕਰੋ। ਜੇ ਤੁਸੀਂ ਦੇਖਣਾ ਹੁੰਦਾ ਤੇ WhatsApp ਤੇ ਦੇਖ ਵੀ ਸਕਦੇ ਹੋ, ਪਰ ਮੇਰੇ ਕੋਲ ਫੇਸ ਟੂ ਫੇਸ ਕੈਮਰੇ ਤੇ ਵੀਡੀਓ ਨਹੀਂ ਬਣਾਈ ਜਾਂਦੀ, ਤੇ ਤੁਸੀਂ ਇਦਾਂ ਸੂਟ ਦੇਖ ਕੇ ਆਰਡਰ ਕਰ ਲਿਆ ਕਰੋ। ਸੋ ਜਿਹੜੀਆਂ ਭੈਣਾਂ ਆਪਾਂ ਨੂੰ ਆਰਡਰ ਕਰਦੀਆਂ ਨੇ, ਪੁਰਾਣੇ ਕਸਟਮਰ ਨੇ 4-5 ਸਾਲ ਤੋਂ, ਤਾਂ ਉਹ ਰੈਗੂਲਰ ਚੱਲਦੇ ਨੇ, ਉਹਨਾਂ ਨੂੰ ਆਪਣਾ ਟਰਸਟ ਬਣਿਆ ਹੋਇਆ ਤੇ ਉਹ ਬਣਾਉਂਦੇ ਰਹਿੰਦੇ। ਇਹ ਗਰਮ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਉਣ ਲੱਗੇ ਹਾਂ। ਜਿੰਨਾ ਭੈਣਾਂ ਨੂੰ ਬਹੁਤ ਠੰਡ ਲੱਗਦੀ ਹੈ ਨਾ ਮੇਰੇ ਵਾਂਗੂ, ਤਾਂ ਉਹ ਤੁਸੀਂ ਆਹ ਸੂਟ ਬਣਾ ਲਿਆ ਕਰੋ। ਇਹਨਾਂ ਦੇ ਉੱਪਰ ਕੋਟੀ ਪਾਉਣ ਦੀ ਲੋੜ ਨਹੀਂ, ਆਲਰੇਡੀ ਆਪਣੇ ਆਪ ਹੀ ਗਰਮੀ ਛੱਡਦੇ ਨੇ, ਇਹ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਔਰ ਇਹਦੇ ਨਾ ਸ਼ਾਲ ਵੀ ਮਿਲ ਜਾਂਦਾ ਨਾਲ ਇਹਦੇ। ਸ਼ਾਲ ਦੇ ਵਿੱਚ ਜਿਹੜਾ ਪ੍ਰਿੰਟ ਆ, ਉਹਦਾ ਹੀ ਆਪਾਂ ਵਰਕ ਕਰਵਾਇਆ ਸ਼ਰਟ ਤੇ, ਘੇਰੇ ਤੇ ਵਰਕ ਕਰਵਾਇਆ ਤੇ ਬਾਹਾਂ ਤੇ ਕਰਵਾਇਆ। ਪ੍ਰਾਈਸ ਇਹਦਾ 1900 ਰੁਪਏ ਆਏ ਤੇ ਇੰਨਾ ਜ਼ਿਆਦਾ ਗਰਮ ਆ ਕਿ ਕੋਟੀ ਪਾਉਣ ਦੀ ਲੋੜ ਨਹੀਂ ਪਊਗੀ ਤੁਹਾਨੂੰ, ਬਹੁਤ ਜ਼ਿਆਦਾ ਸੋਹਣਾ ਹੈ। ਕਲਰ ਵੀ ਮਿਲ ਜਾਣਗੇ, ਹਰ ਤਰ੍ਹਾਂ ਦਾ ਕਲਰ ਇਹਦੇ ਵਿੱਚ ਅਵੇਲੇਬਲ ਹੋਊਗਾ। ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਹੁੰਦੇ ਨੇ। ਸੋ ਤੁਸੀਂ ਵੀਡੀਓ ਨੂੰ ਜਦੋਂ ਵੀ ਵੀਡੀਓ ਵਿੱਚ ਸਬਸਕ੍ਰਾਈਬ ਕਰਦੇ ਹੋ ਨਾ ਚੈਨਲ ਨੂੰ, ਤਾਂ ਬੈਲ ਆਈਕਨ ਘੰਟਾ ਦਬਾ ਦਿਆ ਕਰੋ। ਉਹਦੇ ਨਾਲ ਇਹ ਹੁੰਦਾ ਹੈ ਕਿ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਨਵੇਂ ਨਵੇਂ ਸੂਟਾਂ ਦੀ, ਤਾਂ ਉਹ ਤੁਹਾਡੇ ਕੋਲ ਚੱਲ ਜਾਂਦੀ ਆ। ਮੈਂ ਸਾਈਡ ਤੇ ਲਾ ਵੀ ਦਊਂਗੀ। ਤੇ ਭੈਣਾਂ ਮੈਨੂੰ ਮੈਸੇਜ ਕਰਦੀਆਂ ਕਿ ਤੁਹਾਡੀ ਵੀਡੀਓ ਦਾ ਸਾਨੂੰ ਪਤਾ ਨਹੀਂ ਲੱਗਦਾ ਤੇ ਸਾਨੂੰ ਬਾਅਦ ਚ ਸਬਸਕ੍ਰਾਈਬਰ ਵੀ ਨਹੀਂ ਲੱਭਦੇ। ਜੇ ਮੈਂ ਕਹਾਂਗੀ ਵੀ ਤੁਸੀਂ ਉੱਥੋਂ ਵੇਖ ਲਓ ਕਿੰਨੇ ਮੈਂ ਡਿਜ਼ਾਈਨ ਪਾਏ ਹੋਏ, ਤੇ ਕਹਿੰਦੇ ਹੁਣ ਇੱਕ ਵਾਰੀ ਅਸੀਂ ਦੇਖ ਲਿਆ, ਹੁਣ ਸਾਨੂੰ ਲੱਭਣਾ ਨਹੀਂਗਾ, ਅਸੀਂ ਕਿਵੇਂ ਲੱਭੀਏ? ਤੇ ਤੁਸੀਂ ਜੇ ਬੈਲ ਆਈਕਨ ਦਬਾਇਆ ਹੋਊਗਾ ਤੇ ਤੁਹਾਨੂੰ ਸੂਟਾਂ ਦੇ ਡਿਜ਼ਾਈਨ ਲੱਭਣੇ ਸੌਖੇ ਹੋ ਜਾਣਗੇ। ਤਾਂ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ। ਪਸ਼ਮੀਨੇ ਦੇ ਨੇ ਸੂਟ ਜਿਹੜੇ ਤੁਹਾਨੂੰ ਸ਼ੇਅਰ ਕਰਨੇ ਜਾ ਰਹੇ ਸਾਰੇ ਹੀ। ਸੋ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਵਾ, ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਵਿੱਚ ਪ੍ਰਿੰਟ, ਜਿਵੇਂ ਫੁੱਲ ਖਿੜੇ ਖਿੜੇ ਹੁੰਦੇ ਨਾ, ਇੰਨੇ ਜ਼ਿਆਦਾ ਸੋਹਣਾ ਪ੍ਰਿੰਟ। ਜੇ ਤੁਹਾਡੇ ਕੋਲ ਘਰੇ ਕੋਈ ਬ੍ਰਾਈਡਲ ਆ, ਤੁਹਾਡੀ ਬੇਟੀ ਦਾ ਵਿਆਹ ਹੋਇਆ, ਤੇ ਇਦਾਂ ਦੇ ਡਾਰਕ ਡਾਰਕ ਸੂਟ ਬਣਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਔਰ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ। ਸਲਵਾਰ ਦੇ ਇਸ ਤਰ੍ਹਾਂ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਨੇ। 2.5 ਮੀਟਰ ਦਾ ਫੈਬਰਿਕ ਆ ਔਰ ਇਹਦੇ ਨਾਲ ਦੁਪੱਟੇ ਨਹੀਂ ਇਹਨਾਂ ਦੇ ਨਾਲ ਆਪਾਂ ਰੈਡੀ ਕੀਤੇ। ਜਿੰਨਾ ਭੈਣਾਂ ਸਟਿਚ ਕਰਵਾਉਣਗੀਆਂ, ਪੂਰਾ ਸੂਟ ਸਿਲੈਕਟ ਕਰਾਉਣਗੀਆਂ, ਉਹਨਾਂ ਵਾਸਤੇ ਆਪਾਂ ਦੁਪੱਟੇ ਵਗੈਰਾ ਸਭ ਕੁਝ ਰੈਡੀ ਕਰਕੇ ਦੇਵਾਂਗੇ।
ਇਹ ਸੂਟ ਦੇ ਪਿੱਛੇ ਤਾਂ ਕਾਫੀ ਰੌਲਾ ਪੈ ਚੁੱਕਿਆ ਜੀ। ਇਹ ਪ੍ਰਿੰਟ ਦੇ ਵਿੱਚ ਸਿਰਫ ਚਾਰ ਸੂਟ ਆਏ ਸੀ ਔਰ ਮੇਰੇ ਕੋਲ ਸਿਰਫ ਇੱਕ ਸੂਟ ਬਚਿਆ ਇਸ ਟਾਈਮ ਜਿਹਦੀ ਵੀਡੀਓ ਬਣਾ ਰਹੀ ਹਾਂ, ਕਿਉਂਕਿ ਇਹਦੇ ਪਿੱਛੇ ਤਾਂ ਲੜਾਈਆਂ ਹੋ ਗਈਆਂ ਸੀ ਕਿ ਇਹ ਸੂਟ ਦੀ ਇੰਨੀ ਜ਼ਿਆਦਾ ਲੁੱਕ ਅੱਛੀ ਆਉਂਦੀ ਆ, ਇੰਨਾ ਜ਼ਿਆਦਾ ਸੋਹਣਾ ਲੱਗਦਾ ਸੂਟ ਕਿ ਹੱਥੋਂ ਹੱਥੀ ਵਿਕ ਗਿਆ, ਬਹੁਤ ਜ਼ਿਆਦਾ ਸੋਹਣਾ। ਤੇ ਇੱਕ ਮੈਂ ਸੂਟ ਬਚਾ ਕੇ ਰੱਖਿਆ ਸੀ ਕਿ ਇਹਦੀ ਮੈਂ ਵੀਡੀਓ ਬਣਾਉਣੀ ਹੈ, ਕਿਉਂਕਿ ਹੋ ਸਕਦਾ ਕਿ ਆਪਾਂ ਨੂੰ ਇਹ ਸਟਾਕ ਦੁਬਾਰਾ ਮਿਲ ਜਾਵੇ, ਤਾਂ ਜੋ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਔਰ ਇਹ ਵਾਲਾ ਪ੍ਰਿੰਟ ਹੈਗਾ ਸੀ ਰਾਮਟੈਕਸ ਪਸ਼ਮੀਨੇ ਦਾ। ਰਾਮਟੈਕਸ ਪਸ਼ਮੀਨੇ ਨੂੰ ਹਰ ਕੋਈ ਜਾਣਦਾ ਹੈ ਕਿ ਪਿਓਰ ਓਰੀਜਨਲ ਪਸ਼ਮੀਨਾ ਜੇ ਲੈਣਾ ਹੈ ਕਿਸੇ ਤੋਂ ਤਾਂ ਰਾਮਟੈਕਸ ਹੋ ਸਕਦਾ ਹੈ ਔਰ ਇਸ ਤੋਂ ਇਲਾਵਾ ਕੁਝ ਵੀ ਨਹੀਂ। ਸੋ ਇਹ ਥੋੜੇ ਜਿਹੇ ਕਾਸਟਲੀ ਹੁੰਦੇ ਨੇ ਰਾਮਟੈਕਸ ਅਲਫਾਈਨ ਪਸ਼ਮੀਨੇ ਦੇ ਸੂਟ, ਸਿਰਫ ਥੋੜੇ ਕਾਸਟਲੀ ਹੁੰਦੇ ਨੇ, ਪਰ ਇਹਨਾਂ ਦੀ ਇਹ ਹੁੰਦਾ ਕਿ ਤੁਸੀਂ 4-5 ਸਾਲ ਵੀ ਇਹਨਾਂ ਨੂੰ ਪਾਓਗੇ ਨਾ, ਕਿਤੇ ਨਹੀਂ ਜਾਣਗੇ ਸੂਟ, ਇੰਨੇ ਜ਼ਿਆਦਾ ਸੋਹਣੇ ਬਣਦੇ ਨੇ। ਤੇ ਜੇ ਸਲਵਾਰਾਂ ਤੇ ਵਰਕ ਕਰਵਾ ਲਓਗੇ ਤਾਂ ਹੋਰ ਵੀ ਚਾਰ ਚੰਨ ਲੱਗ ਜੂਗਾ ਜੀ। ਔਰ ਇਹ ਹੈਗਾ ਜੀ ਨਾਰਮਲ ਪਸ਼ਮੀਨੇ ਦਾ ਗਰਮ ਸੂਟ ਆ, ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਵਾ। ਇਹ ਸਿਰਫ ਰੈੱਡ ਕਲਰ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ। ਜੇ ਤੁਹਾਡੇ ਕੋਲ ਕੋਈ ਬ੍ਰਾਈਡ ਹੈ, ਤੁਹਾਡੀ ਨੂੰਹ ਬੇਟੀ ਦਾ, ਤਾਂ ਤੁਸੀਂ ਲੈ ਸਕਦੇ ਹੋ। ਘਰੇ ਰੈੱਡ ਕਲਰ ਦਾ ਪਾਇਆ ਹੋਇਆ ਸੂਟ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਸੋ ਇਹਨੂੰ ਤੁਸੀਂ ਨਾਰਮਲੀ ਪਾਈਪਿੰਗ ਲਾ ਕੇ ਸਟਿਚ ਕਰੋਗੇ। ਤੇ ਪਸ਼ਮੀਨੇ ਦੇ ਸੂਟ ਹੁਣ ਖਤਮ ਹੋ ਗਏ, ਇੰਨੇ ਹੀ ਮੈਂ ਲੈ ਕੇ ਆਈ ਸੀ। ਤੇ ਇਹ ਵਾਲੇ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਮੇਰੇ ਕੋਲੇ, ਕੱਲ ਮੈਂ ਡਿਸਪੈਚ ਕਰਨਾ ਹੈ ਕਿਸੇ ਦਾ ਤੇ ਅੱਜ ਮੈਂ ਇਹਦੀ ਵੀਡੀਓ ਬਣਾ ਲੈਣੀ ਹੈ। ਪਿਓਰ ਨੈਚੁਰਲ ਕਰੇਪ ਤੇ ਬਣਿਆ ਸੂਟ ਤੇ ਨਾਲ ਇਹਦੀ ਸਲਵਾਰ ਜਿਹੜੀ ਮਹਿਰੂਨ ਕਲਰ ਦੀ ਆਊਗੀ। ਵਰਕ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਤੇ ਪਿਆਰਾ ਵਰਕ ਕੀਤਾ, ਪੈਚ ਵਰਕ ਲਾ ਕੇ ਨਾ। ਤੇ ਇਹਦਾ ਪ੍ਰਾਈਸ ਵੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਸਿਰਫ 1900 ਰੁਪਏ ਦਾ ਸੂਟ ਆ, ਬਹੁਤ ਜ਼ਿਆਦਾ ਸੋਹਣਾ। ਤੇ ਦੁਪੱਟਾ ਟਾਈ ਡਾਈ ਦੇ ਵਿੱਚ ਹੋਊਗਾ ਤੇ ਬਾਹਾਂ ਤੇ ਵੀ ਕਿੰਨਾ ਹੈਵੀ ਵਰਕ ਕੀਤਾ ਹੋਇਆ। ਤੇ ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਆਉਂਦਾ ਨਾ ਸੂਟ, ਤੁਸੀਂ WhatsApp ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਕਲਰ ਵੀ ਦਿਖਾ ਦੂੰਗੀ। ਤੇ ਜੇ ਤੁਸੀਂ ਮੈਸੇਜ ਲੇਟ ਕਰੋਗੇ ਤਾਂ ਹੋ ਸਕਦਾ ਕਲਰ ਜਿਹੜੀ ਸੋਲਡ ਆਊਟ ਹੋ ਜਾਏ।